ਕੁਛ ਕਮਾ ਕੇ ਲਿਆਏ। ਅਜੇ ਪ੍ਰਸ਼ਾਦਾ ਤਿਆਰ ਹੋਇਆ ਸੀ, ਬੈਠ ਕੇ ਛਕਣਾ ਹੀ ਸੀ, ਤੇ ਪਾਤਸ਼ਾਹ ਕਹਿਣ ਲੱਗੇ, ਪਿਤਾ ਜੀ ਅਸੀਂ ਹੁਣ ਯਾਤਰਾ ਤੇ ਚਲੇ ਜਾਣਾ, ਆਉਣ ਦਾ ਕੋਈ ਪਤਾ ਨਹੀਂ। 69 ਸਾਲ ਦੀ ਉਮਰ ਸੀ ਉਸ ਵੇਲੇ ਮਹਿਤਾ ਕਲਿਆਣ ਦਾਸ ਜੀ ਦੀ। ਰੋਟੀ ਤਾਂ ਨਹੀਂ ਅੰਦਰ ਲੰਘੀ ਹੋਣੀ ਮੇਰਾ ਖਿਆਲ ਹੈ, ਕਿਉਂ ਪਿਆਰਿਓ? ਸੋਚਿਆ ਕੁਝ ਹੋਰ ਸੀ, ਬੁਢਾਪੇ ਦਾ ਆਸਰਾ ਹੋਏਗਾ। ਪੁੱਤਰ ਕਹਿੰਦਾ ਵਾਪਸੀ ਦਾ ਕੋਈ ਪਤਾ ਨਹੀਂ। ਪਤਨੀ ਸਾਹਮਣੇ ਬੈਠੀ ਹੈ, ਬੱਚੇ ਸਾਹਮਣੇ ਬੈਠੇ ਨੇ, ਮਾਂ ਸਾਹਮਣੇ ਬੈਠੀ ਹੈ। ਉੱਠ ਤੇ ਸਹੀ ਯਾਰ, ਪਰਉਪਕਾਰ ਲਈ ਤੈਨੂੰ ਪਤਾ ਤਾਂ ਲੱਗੇ ਵੀ ਹੁੰਦਾ ਕਿੱਦਾਂ। ਆਪਣੇ ਲਈ ਕਿਹੜਾ ਨਹੀਂ ਕਰਦਾ, ਆਪਣੇ ਲਈ ਇੱਥੇ ਤੱਕ ਆ ਗਏ, ਆਪਣੇ ਲਈ ਸੰਸਾਰ ਘੁੰਮੀਦਾ, ਆਪਣੇ ਲਈ ਅਰਦਾਸਾਂ ਕਰੀਦੀਆਂ। ਪਰ ਸਿੱਖ ਨੂੰ, ਮੈਂ ਸਿੱਖ ਦੀ ਗੱਲ ਕਰਦਾ ਆਪ ਜੀ ਦੇ ਸਾਹਮਣੇ, ਸਿੱਖ ਨੂੰ ਇੱਕੋ ਹੀ ਗੱਲ ਕਹੀ ਵੀ ਤੂੰ ਸਰਬੱਤ ਦਾ ਭਲਾ ਮੰਗਿਆ ਕਰ। ਪੜ੍ਹਿਓ ਜਰਾ ਪੰਕਤੀ। ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ,
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ,
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ,
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ,
ਤੇਰੇ ਨਾਮ ਦੀ ਚੜ੍ਹਦੀ ਕਲਾ ਹੋਵੇ,
ਤੇਰੇ ਨਾਮ ਦੀ ਚੜ੍ਹਦੀ ਕਲਾ ਹੋਵੇ,
ਤੇਰੇ ਨਾਮ ਦੀ ਚੜ੍ਹਦੀ
ਕਲਾ ਹੋਵੇ,
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ,
ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ,
ਤੇਰੇ ਭਾਣੇ ਸਰਬੱਤ
ਦਾ ਭਲਾ ਹੋਵੇ।
ਮੰਗਿਆ ਕਰ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰਾ ਆਪਣੇ ਆਪ ਹੀ ਹੋ ਜਾਣਾ। ਬੇਨਤੀ ਕਰ ਰਹੇ ਅਸੀਂ, ਸਤਿਗੁਰ ਜੀ ਦੀ ਪ੍ਰਸੰਨਤਾ ਲਈ ਤਿੰਨ ਚੀਜ਼ਾਂ ਚਾਹੀਦੀਆਂ ਨੇ। ਵੈਰਾਗ, ਜਿਸ ਵਿੱਚ ਤਿਆਗੀ ਬਿਰਤੀਆਂ ਉਤਪੰਨ ਹੁੰਦੀਆਂ ਨੇ। ਵੈਰਾਗ ਹੋਣਾ ਹੀ ਤਾਂ ਆ ਜੇ ਅੰਦਰ ਤਿਆਗ ਆ ਗਿਆ ਤਾਂ। ਤਿਆਗ ਆ ਗਿਆ ਤੇ ਤਾਂ ਹੀ ਹੋਣਾ। ਪਾਤਸ਼ਾਹ ਕਹਿੰਦੇ ਅਸੀਂ ਚਲੇ ਜਾਣਾ। ਪਿਤਾ ਸੋਚਦਾ ਹੋਣਾ, ਇੱਕੋ ਹੀ ਪੁੱਤਰ ਆ, ਉਹ ਵੀ ਕਹਿੰਦਾ ਚਲੇ ਜਾਣਾ, ਆਉਣ ਦਾ ਕਹਿੰਦੇ ਪਤਾ ਹੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਤਦੇ ਤੇ ਮਾਲਕ ਕਹਿੰਦੇ ਨੇ ਜਗਤ ਚਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਇਹ ਸੜਦਾ ਪੜਦਾ ਸੰਸਾਰ ਮਾਇਆ 'ਚ, ਮੋਹ 'ਚ, ਲੋਭ ਵਿੱਚ, ਹੰਕਾਰ ਵਿੱਚ, ਈਰਖਾ ਵਿੱਚ ਜਰਦਾ ਨਹੀਂ ਦੂਜੇ ਨੂੰ ਦੇਖ ਕੇ। ਮੈਂ ਇੱਕ ਹੋਰ ਬੇਨਤੀ ਕਰਦਾ ਚਲਾਂ, ਬੰਦਾ ਸਭ ਕੁਝ ਦੂਜੇ ਦਾ ਜਰ ਲੈਂਦਾ, ਪਰ ਦੂਜੇ ਦੀ ਚੜ੍ਹਦੀ ਕਲਾ ਨਹੀਂ ਜਰ ਸਕਦਾ। ਆਖੋ ਸਤਨਾਮ।
ਵਾਹਿਗੁਰੂ।
ਫਿਰ ਸੁਣਨਾ ਜ਼ਰਾ, ਬਾਕੀ ਸਭ ਕੁਝ ਜਰ ਲੈਂਦਾ ਪਰ ਦੂਸਰੇ ਦੀ ਚੜ੍ਹਦੀ ਕਲਾ ਨਹੀਂ ਜਰਦਾ, ਪਿੱਟਦਾ ਆ, ਔਖਾ ਆ। ਕੱਲ੍ਹ ਇਹ ਭੁੱਖੇ ਮਰਦੇ ਸੀ, ਅੱਜ ਕਾਰਾਂ 'ਚ ਤੁਰੇ ਫਿਰਦੇ ਨੇ, ਅੱਜ ਸਾਹਮਣੇ ਦੀ ਜਾਂਦੇ ਨੇ ਸਾਡੇ। ਇਹਨੂੰ ਪੁੱਛੇ, ਤੈਨੂੰ ਵੀ ਰੱਬ ਦੇ ਦੂ, ਤੂੰ ਵੀ ਮਿਹਨਤ ਕਰ, ਤੈਨੂੰ ਕੀ ਤਕਲੀਫ ਆ? ਕਦੇ ਉਹ ਮੰਗਿਆ ਜਿੰਨੇ ਸੁੱਖ ਤੈਨੂੰ ਮਿਲਿਆ? ਕਦੇ ਕੀਤੀ ਅਰਦਾਸ ਗੁਆਂਢੀਆਂ ਨੂੰ ਵੀ ਉਹ ਮਿਲ ਜਾਣ? ਕੀਤੇ ਕਦੀ ਅਰਦਾਸ? ਇਹ ਭੁੱਖੇ ਨੇ, ਇਹਨਾਂ ਤੇ ਵੀ ਦਾਤਾ ਕਿਰਪਾ ਕਰ, ਇਹ ਬਿਮਾਰ ਨੇ, ਇਹਨਾਂ ਨੂੰ ਤੰਦਰੁਸਤੀ ਬਖਸ਼ ਦਿਓ। ਕਰ ਤਾਂ ਸਹੀ। ਪਰਉਪਕਾਰ ਕੀਤੇ ਤੋਂ ਬਿਨਾਂ ਪਰਉਪਕਾਰ ਤੇਰਾ ਹੋਣਾ ਨਹੀਂ ਆਪਣਾ। ਇੱਕ ਤੀਸਰਾ ਹੈ, ਦੂਸਰਾ ਹੈ ਵਿਵੇਕ। ਦੁਚਿੱਤੀ ਛੱਡ ਦੇ, ਇੱਕ ਤੇ ਭਰੋਸਾ ਰੱਖ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ। ਆਹ ਪਰਿਵਾਰ ਨਹੀਂ, ਇਹ ਤੇ ਇਸ ਪਰਿਵਾਰ ਨੂੰ ਸਮਝ ਲੈਣਾ, ਇਹ ਤਾਂ ਇਹਨੂੰ ਵੀ ਜੀਰੇ ਨੂੰ ਛੱਡ ਕੇ ਚਲੇ ਜਾਂਦੇ ਨੇ। ਇਹ ਚੜ੍ਹਦੇ ਕਿੱਥੇ ਬੇੜੇ 'ਚ? ਇਹਦੇ ਅੰਦਰ ਜਿਹੜੇ ਬੈਠੇ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸ਼ਾ, ਚਿੰਤਾ, ਤ੍ਰਿਸ਼ਨਾ, ਇਹਨਾਂ ਨੂੰ ਉਹਦੇ ਨਾਮ ਦੇ ਬੇੜੇ ਵਿੱਚ ਬਿਠਾ ਦੇ, ਤੇਰਾ ਬੇੜਾ ਪਾਰ ਹੋ ਜਾਊ। ਆਖੋ ਸਤਨਾਮ।
ਵਾਹਿਗੁਰੂ।
ਇਹਨਾਂ ਦੁਸ਼ਟਾਂ ਨੂੰ, ਇਹਨਾਂ ਨੂੰ ਦੁਸ਼ਟ ਬਾਣੀ ਕਹਿੰਦੀ ਹੈ।
ਪੰਜ ਦੁਸ਼ਟ ਲੈ ਸਾਧੇ, ਇਹਨਾਂ ਪੰਜਾਂ ਨੂੰ ਨਾਮ ਦੇ ਬੇੜੇ 'ਚ ਬਹਾ ਦੇ, ਬਿਠਾ ਦੇ ਤੂੰ, ਤੇਰੀ ਜਾਨ ਸੌਖੀ ਹੋ ਜਾਊ, ਸੌਖਾ ਅੱਗੇ ਜਾਏਗਾ, ਕਿਰਪਾ ਹੋ ਜਾਏਗੀ। ਓਹੋ, ਇੱਕ ਤੀਸਰਾ ਹੈ, ਉਹ ਬੇਨਤੀ ਹੈ। ਵੈਰਾਗ, ਵਿਵੇਕ, ਬੇਨਤੀ। ਅਰਦਾਸ ਕਰਨੀ ਸਿੱਖ ਲੈ। ਕੋਈ ਸਪੈਸ਼ਲ ਲਫ਼ਜ਼ ਨਹੀਂ ਹੁੰਦੇ ਅਰਦਾਸ ਲਈ, ਖਿਆਲ ਰੱਖਣਾ। ਕਿਹੋ ਜਿਹੀ ਅਰਦਾਸ ਜੀ? ਇਤਿਹਾਸ ਲਿਖਦਾ ਕਿ ਬੇਬੇ ਨਾਨਕੀ ਜੀ ਪ੍ਰਸ਼ਾਦਾ ਪਕਾਉਂਦੇ ਨੇ, ਇੱਛਾ ਹੋਈ ਵੀ ਵੀਰ ਆ ਕੇ ਕਿਤੇ ਪ੍ਰਸ਼ਾਦਾ ਛਕਦਾ। ਅਜੇ ਫੁਲਕਾ ਲੱਥਾ ਸੀ ਤੇ ਪਾਤਸ਼ਾਹ ਆ ਗਏ। ਇਹੋ ਜਿਹੀ ਅਰਦਾਸ ਕਿਤੇ ਸਿੱਖ ਤੂੰ, ਕਿਉਂ ਪਿਆਰੇ ਹੋ? ਇਹੋ ਜਿਹੀ ਅਰਦਾਸ ਕਿਤੇ ਸਿੱਖ ਲੈ। ਟੇਲਰ ਅਰਦਾਸ ਕਰਦਾ, ਠੀਕ ਹੈ, ਕਰ ਸਹੀ ਤੂੰ ਜਿੱਦਾਂ ਦੀ ਵੀ ਕਰ, ਪਰ ਕਦੇ ਤਾਂ ਹਿਰਦੇ ਚੋਂ ਉੱਠ ਕੇ ਕਰ, ਕਦੇ ਤੇਰੇ ਹਿਰਦੇ ਚੋਂ ਕੂਕ ਉੱਠ ਜਾਏ, ਤੇਰੇ ਹਿਰਦੇ ਚੋਂ ਪਿਆਰ ਉਪਜੇ। ਪਰ ਇੱਕ ਖਿਆਲ ਰੱਖਣਾ, ਸੱਚ ਨੂੰ ਭੁੱਲ ਨਾ ਜਾਈਂ। ਉਪਜੈ ਨਿਪਜੈ ਨਿਪਜ ਸਮਾਈ। ਓਹੋ, ਆ ਦੇਖ, ਪਹਿਲਾਂ ਪੈਦਾ ਹੁੰਦਾ, ਫਿਰ ਵੱਡਾ ਹੁੰਦਾ, ਵੱਡੇ ਹੋ ਕੇ ਜਵਾਨ ਹੋ ਜਾਂਦਾ, ਫਿਰ ਚਲਾ ਜਾਂਦਾ। ਨੈਣੋਂ ਦੇਖਤ ਇਹ ਜਗ ਜਾਈ। ਆ ਦੇਖ, ਅੱਖੀਂ ਦੇਖਦੇ ਦੇਖਦੇ, ਕੱਲ੍ਹ ਅਜੇ ਆ ਮੇਰੇ ਉਮਰ ਦੇ ਬੈਠੇ ਨੇ, ਦਾੜ੍ਹੇ ਚਿੱਟੇ ਨੇ, ਕੱਲ੍ਹ ਇੱਦਾਂ ਲੱਗਦਾ ਬਸਤੇ ਚੱਕੇ ਹੋਏ ਨੇ ਤੇ ਸਕੂਲ ਨੂੰ ਪੜ੍ਹਨ ਜਾਂਦੇ ਸੀ। ਕੱਲ੍ਹ ਦੀਆਂ ਗੱਲਾਂ ਲੱਗਦੀਆਂ ਨੇ ਅਜੇ 10-15 ਸਾਲ ਦੀ। ਸੁਪਨਾ ਹੈ। ਪਾਤਸ਼ਾਹ ਕਹਿੰਦੇ ਇਹ ਜਗ ਕੈਸਾ ਸੁਪਨੇ ਜੈਸਾ, ਦੇਖਦੇ ਦੇਖਦੇ ਸਭ ਕੁਝ ਗੁਜ਼ਰਦਾ ਜਾਂਦਾ। ਆਖਰੀ ਵਿਚਾਰ ਆਪ ਜੀ ਨਾਲ ਸਾਂਝਾ ਕਰਦੇ ਹਾਂ, ਕਦੇ ਧਿਆਨ ਨਾਲ ਦੇਖਣਾ, ਸਭ ਕੁਝ ਚੱਲਦਾ ਨਜ਼ਰ ਆ ਰਿਹਾ, ਪਾਣੀ ਚੱਲ ਰਿਹਾ, ਇੱਕ ਅੱਗੇ ਜਾ ਰਿਹਾ, ਨਵਾਂ ਪਿੱਛੇ ਆ ਰਿਹਾ, ਹਵਾ ਦਾ ਝੋਕਾ, ਇੱਕ ਅੱਗੇ ਜਾ ਰਿਹਾ, ਇੱਕ ਪਿੱਛੇ ਜਾ ਰਿਹਾ। ਆ ਦੇਖ, ਦਿਨ ਖਤਮ ਹੁੰਦਾ ਜਾ ਰਿਹਾ, ਰਾਤ ਸਿਰ ਤੇ ਚੜ੍ਹੀ ਜਾ ਰਹੀ ਹੈ, ਰਾਤ ਅਜੇ ਮੁੱਕੀ ਨਹੀਂ, ਦਿਨ ਆ ਰਿਹਾ। ਖਿਆਲ ਰੱਖਣਾ, ਇਹ ਸਭ ਕੁਝ ਚਲਾਏ ਮਾਨ ਹੈ, ਇਹ ਸਭ ਕੁਝ ਚੱਲਦਾ ਨਜ਼ਰ ਆਉਂਦਾ। ਆ ਬੜੇ ਸੋਹਣੇ ਹਰੇ ਪੱਤੇ ਸੀ, ਝੜ ਕੇ ਉਸ ਰੁੱਖ ਦੇ ਥੱਲੇ ਡਿੱਗ ਪਏ ਤੇ ਗਲ ਗਏ। ਤੇਰੇ ਸਾਹਮਣੇ ਰੋਜ਼ ਪਾਤਸ਼ਾਹ ਕਹਿੰਦੇ ਸਾਹਿਬ ਮੇਰਾ ਨਿਤ ਨਵਾਂ। ਇਹ ਕਹਿੰਦਾ ਮੈਂ 100 ਸਾਲ ਪੁਰਾਣਾ ਆ, ਮੈਂ ਸਭ ਤੋਂ ਪਿੰਡ ਦਾ ਪੁਰਾਣਾ ਬਜ਼ੁਰਗ ਆ। ਉਹ ਕਹਿੰਦੇ ਉਹਨੂੰ ਤਾਂ ਪੁਰਾਣੇ ਚੰਗੇ ਨਹੀਂ ਲੱਗਦੇ, ਉਹ ਤਾਂ ਨਵਾਂ ਦੇਖਦਾ ਹਰ ਵਾਰ। ਆ ਜਿਹੜੇ ਪੁਰਾਣੇ ਨੇ ਉਹ ਜਾ ਰਹੇ ਨੇ, ਨਵੇਂ ਬੱਚੇ ਆ ਰਹੇ ਨੇ। ਆ ਦੇਖ, ਸਭ ਕੁਝ ਚੱਲਦਾ ਨਜ਼ਰ ਆ ਰਿਹਾ।
ਹਾਂ, ਇੱਥੇ ਯਾਤਰਾ ਪੂਰੀ ਕਰਨੀ ਪੈਣੀ। ਮਾਲਕ ਕਿਰਪਾ ਕਰਨ, ਖੁਸ਼ੀ ਖੁਸ਼ੀ ਆਨੰਦਮਈ ਮਾਲਕ ਦੇ ਨਾਲ ਮਿਲ ਕੇ, ਸੁਰਤ ਗੁਰ ਸ਼ਬਦ ਨਾਲ ਜੁੜ ਕੇ ਤੇ ਇੱਕ ਅਰਦਾਸ ਕਰਨੀ ਹੈ। ਆਓ 2 ਮਿੰਟ ਬਾਕੀ ਨੇ, ਫਿਰ ਖਿਮਾ ਮੰਗਾਂ। ਕੋਈ ਰਸਨਾ ਹੁਣ ਵਿਹਲੀ ਨਾ ਰਵੇ। ਸਤਿਗੁਰ ਐਸੀ, ਸਤਿਗੁਰ ਐਸੀ ਕਿਰਪਾ ਕਰ ਦਿਓ, ਮਨ ਚਰਨਾਂ ਵਿੱਚ ਜੁੜ ਜਾਵੇ। ਸਤਿਗੁਰ ਐਸੀ
ਕਿਰਪਾ ਕਰ ਦਿਓ, ਮਨ ਚਰਨਾਂ ਵਿੱਚ ਜੁੜ ਜਾਵੇ।
ਸਤਿਗੁਰ ਐਸੀ ਕਿਰਪਾ ਕਰ ਦਿਓ, ਮਨ ਚਰਨਾਂ ਵਿੱਚ
ਜੁੜ ਜਾਵੇ।
ਸਤਿਗੁਰ ਐਸੀ
ਕਿਰਪਾ ਕਰ ਦਿਓ, ਮਨ ਚਰਨਾਂ ਵਿੱਚ ਜੁੜ ਜਾਵੇ।
ਚਰਨਾਂ ਵਿੱਚ ਜੁੜ ਜਾਵੇ, ਪਾਪਾਂ ਵੱਲੋਂ ਮੁੜ ਜਾਵੇ। ਚਰਨਾਂ ਵਿੱਚ ਜੁੜ ਜਾਵੇ, ਪਾਪਾਂ ਵੱਲੋਂ ਮੁੜ ਜਾਵੇ। ਚਰਨਾਂ ਵਿੱਚ
ਜੁੜ ਜਾਵੇ, ਪਾਪਾਂ ਵੱਲੋਂ ਮੁੜ ਜਾਵੇ।
ਸਤਿਗੁਰ ਐਸੀ ਕਿਰਪਾ ਕਰ ਦਿਓ, ਮਨ ਚਰਨਾਂ ਵਿੱਚ ਜੁੜ ਜਾਵੇ। ਸਤਿਗੁਰ
ਐਸੀ ਕਿਰਪਾ ਕਰ ਦਿਓ, ਮਨ ਚਰਨਾਂ ਵਿੱਚ ਜੁੜ ਜਾਵੇ।
ਸਤਿਗੁਰ ਐਸੀ
ਕਿਰਪਾ ਕਰ ਦਿਓ, ਮਨ ਚਰਨਾਂ ਵਿੱਚ ਜੁੜ ਜਾਵੇ।
ਅਰਦਾਸ ਕਰਿਆ ਕਰੋ, ਦਾਤਾ ਬਾਹੇ ਗਹਿ ਕੀ ਲਾਜ ਰਸ ਗੋਬਿੰਦ
ਦਾਸ ਤੁਹਾਰ।
ਦਾਤਾ ਭਲੇ ਹਾਂ ਬੁਰੇ ਹਾਂ ਤੇਰੇ ਹੀ ਹਾਂ ਦਾਤਾ। ਸੋ ਧੰਨਵਾਦ ਹੈ ਸਤਿਗੁਰ ਜੀ ਦਾ, ਜਿਨ੍ਹਾਂ ਨੇ ਸਵਾਸ ਤੇ ਸਮਾਂ ਬਖਸ਼ ਕੇ ਆਪਣਾ ਹਰੀ ਜਸ ਕਰਵਾਇਆ ਹੈ। ਧੰਨਵਾਦ ਹੈ ਪ੍ਰਬੰਧਕ ਸੱਜਣਾਂ ਦਾ, ਜਿਹੜੇ ਐਡਾ ਵੱਡਾ ਪ੍ਰਬੰਧ ਰੋਜ਼ ਕਰਦੇ ਨੇ ਤੇ ਅਸੀਂ ਤੁਸੀਂ ਆ ਕੇ ਸਿਰਫ ਬੈਠ ਕੇ ਆਨੰਦ ਨਾਲ ਗੁਰੂ ਮਹਿਮਾ ਸੁਣ ਕੇ ਚਲੇ ਜਾਈਦਾ। ਧੰਨਵਾਦ ਹੈ ਸਮੂਹ ਸਾਧ ਸੰਗਤ ਜੀ ਦਾ, ਐਤਵਾਰ ਦੇ ਸਾਰੇ ਸੁੱਖ ਛੱਡ ਕੇ ਗੁਰੂ ਚਰਨਾਂ ਵਿੱਚ ਆਪ ਜੀ ਆਏ ਹੋ। ਮਾਲਕ ਕਿਰਪਾ ਕਰਨ, ਜਿਸ ਕਾਰਜ ਲਈ ਆਪ ਆਏ ਹੋ ਸਤਿਗੁਰ ਉਸ ਵਿੱਚ ਸਫਲਤਾ ਬਖਸ਼ਣ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਸਾਂਝੀ ਕਰਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।